ਲੁਧਿਆਣਾ ਸ਼ੁੱਕਰਵਾਰ ਦੇਰ ਰਾਤ ਪੁਲਿਸ ਅਤੇ ਬਦਮਾਸ਼ਾਂ ਵਿੱਚ ਹੋਏ ਮੁਕਾਬਲੇ 'ਚ ਨਵਾਂ ਅਪਡੇਟ ਸਾਹਮਣੇ ਆਇਆ ਹੈ। ਪੁਲਿਸ ਸੂਤਰਾਂ ਅਨੁਸਾਰ ਮੁਕਾਬਲੇ 'ਚ ਜ਼ਖਮੀ ਹੋਏ ਦੋਵਾਂ ਬਦਮਾਸ਼ ਚੰਦਰ ਨਗਰ ਇਲਾਕੇ ਸਥਿਤ ਸਾਹਿਲ ਕਾਂਡਾ ਨਾਮਕ ਵਿਅਕਤੀ ਦੇ ਘਰ ਦੇ ਹਮਲੇ ਦੇ ਮਾਮਲੇ 'ਚ ਲੋੜੀਂਦੇ ਸਨ, ਜਿਨ੍ਹਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਨ੍ਹਾਂ ਦੌਰਾਨ ਮੁੱਠਭੇੜ ਹੋਈ, ਜਿਸ ਵਿੱਚ ਜ਼ਖਮੀ ਹੋਏ ਦੋਸ਼ੀਆਂ ਦੀ ਪਛਾਣ ਗੰਜਾ ਅਤੇ ਸਿਕੰਦਰ ਸਿੰਘ ਹੈਪੀ ਵਜੋਂ ਹੋਈ ਹੈ। ਦੋਵਾਂ ਦੀਆਂ ਲੱਤਾਂ ਤੇ ਗੋਲੀਆਂ ਲੱਗੀਆਂ ਹਨ। ਫਿਲਹਾਲ ਦੋਵੇਂ ਸਿਵਲ ਹਸਪਤਾਲ ਵਿੱਚ ਦਾਖਲ ਹਨ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਂ ਹੁਣੇ ਡਿਊਟੀ ਤੇ ਆਇਆ, ਮੈਨੂੰ ਅਜੇ ਕੁਝ ਨਹੀਂ ਪਤਾ। ਮੈਂ ਪਤਾ ਅੰਦਰੋਂ ਕਰਦਾ।
ਥੋੜੇ ਦੱਸ ਦਿਓ।
ਮੈਨੂੰ ਨਹੀਂ ਪਤਾ ਮੇਰੇ ਵੀਰ ਜੀ, ਮੈਨੂੰ ਨਹੀਂ ਪਤਾ ਜੀ।
ਭਾਈ, ਮੈਟਰ ਕੀ ਹੈ ਪੂਰਾ?
ਮੈਨੂੰ ਕੁਝ ਨਹੀਂ ਅਜੇ ਪਤਾ, ਮੈਂ ਹੁਣ ਡਿਊਟੀ ਤੇ, ਮੈਨੂੰ ਨਹੀਂ, ਮੈਨੂੰ ਨਹੀਂ ਪਤਾ ਜੀ। ਮੈਂ ਪਤਾ ਕਰਦਾ ਬਾਅਦ ਚ।
ਕਿੰਨੇ ਲੋਕ?
ਮੈਨੂੰ ਕੁਝ ਨਹੀਂ ਅਜੇ ਪਤਾ ਐਵੇਂ ਮੈਂ
ਤੁਸੀਂ ਅੰਦਰੋਂ ਹੀ ਆਏ ਸੀ ਸਰ?
ਤੁਸੀਂ ਕੀ ਕਰਨਾ ਹੈ? ਤੁਸੀਂ ਕਰਨਾ ਕੀ ਡਿਊਟੀ ਕਰਨਾ ਹੈ?
ਮੈਂ ਡਿਊਟੀ ਤੇ ਆਇਆ, ਮੈਨੂੰ ਨਹੀਂ ਅਜੇ
ਭਾਈ, ਕਾਹਦੀ ਡਿਊਟੀ ਤੇ?
ਥੋੜਾ
ਮੈਂ ਕਹਿ ਰਿਹਾ ਮੈਨੂੰ ਨਹੀਂ ਪਤਾ ਜੀ ਕੁਛ।
ਅੱਛਾ, ਕਿੱਥੇ ਆਏ ਹੋ ਤੁਸੀਂ ਹੁਣ?
ਮੈਂ ਇੱਥੇ ਐਮਰਜੈਂਸੀ 'ਚ ਆਇਆ।
ਐਮਰਜੈਂਸੀ ਕੀ ਹੋਇਆ ਜੀ?
ਇੱਥੇ ਸਰ ਰਾਤ ਮੁਕਾਬਲਾ ਹੋਇਆ, ਮੈਨੂੰ ਇਹ ਨਹੀਂ ਪਤਾ ਕਿੱਥੇ ਹੋਇਆ।
ਅੱਛਾ, ਕਿੰਨੇ ਨੌਜਵਾਨ ਆ ਹੁਣ?
ਮੈਨੂੰ ਕੁਝ ਨਹੀਂ ਪਤਾ, ਮੈਂ ਇਹੀ ਤੇ ਮੈਂ ਤੁਹਾਨੂੰ ਕਹਿ ਰਿਹਾ, ਮੈਂ ਸਰ ਇਹੀ ਤੇ ਮੈਂ ਕਹਿਣ ਡਿਆ ਮੈਨੂੰ।
ਕੀ ਇਨਫੋਰਮੇਸ਼ਨ ਹੈ ਜੀ ਤੁਹਾਡੇ ਕੋਲ?
ਵੀ ਬੰਦੇ ਲਿਆਂਦੇ ਇੱਥੇ।
ਹਾਂ, ਗੋਲੀ ਲੱਗੀ ਇਹਨਾਂ ਦੇ?
ਹਾਂ, ਮੈਨੂੰ ਹੋਰ ਕੁਝ ਨਹੀਂ ਪਤਾ।
ਕਿੰਨੇ ਅੱਛਾ, ਕਿੰਨੇ ਨੌਜਵਾਨ ਨੇ?
ਮੈਂ ਕਹਿ ਰਿਹਾ ਮੈਨੂੰ ਕੁਝ ਨਹੀਂ ਪਤਾ।
ਅੰਦਰ ਮੌਕਾ ਦੇਖਿਆ ਕੋਈ?
ਮੈਂ ਅਜੇ ਕੁਝ ਮੌਕਾ ਦੇਖਿਆ ਨਹੀਂ, ਮੈਂ ਹੁਣ ਤੁਹਾਡੇ ਸਾਹਮਣੇ ਮੈਂ ਹੁਣ ਤੇ ਨਹੀਂ, ਅੰਦਰ ਅਲਾਊਡ ਨਹੀਂ ਮੇਰਾ ਵੀ।
ਚਲੀਏ ਫਿਰ ਅੰਦਰ ਪਈ।
ਠੀਕ ਹੈ।
ਅੰਦਰ ਅਲਾਊਡ ਨਹੀਂ, ਜੋ ਬਾਹਰੋਂ ਜੋ ਮਰਜ਼ੀ ਕਰੀਓ।
ਸਿਰਫ ਇਹ ਹੈ ਕਿ ਮੁਕਾਬਲਾ ਹੋਇਆ ਰਾਤ ਨੂੰ।
ਸਾਨੂੰ ਸਰ ਅਫਸਰਾਂ ਦਾ ਹੁਕਮ ਆ ਵੀ
ਇਲਾਕਾ ਦੱਸ ਦਿਓ, ਕਿਹੜੇ ਇਲਾਕੇ 'ਚ ਹੋਇਆ ਇਹ ਦੱਸ ਦਿਓ।
ਪਤਾ ਮੈਨੂੰ ਕੁਝ ਨਹੀਂ ਪਤਾ ਸਰ, ਮੈਂ ਕਹਿ ਮੈਂ ਇੱਥੋਂ ਚੌਂਕੀ ਤੋਂ।
ਤੁਸੀਂ ਕਿਹੜੇ ਇਲਾਕੇ ਤੋਂ, ਕਿੱਥੇ, ਕਿਹੜੇ ਥਾਣੇ ਤੋਂ?
ਕਿਹੜੀ ਚੌਂਕੀ?
ਹਾਂਜੀ, ਮੈਂ ਸਿਵਲ ਚੌਂਕੀ ਤੋਂ।
ਸਿਵਲ ਚੌਂਕੀ ਤੋਂ, ਠੀਕ ਹੈ ਜੀ।